ਭੀੜ-ਪਾੜ ਵਾਲੇ ਇਲਾਕੇ ਦੇ ਵਿੱਚ ਆਪਣੇ ਸਕੂਟਰ ਮੋਟਰਸਾਈਕਲ پارک ਕਰਨ ਤੋਂ ਪਹਿਲਾਂ ਸਾਵਧਾਨ ਹੋ ਜਾਓ ਤਸਵੀਰਾਂ ਦੇਖ ਸਕਦੇ ਹੋ ਕਿਤੇ ਇਹ ਨੌਜਵਾਨ ਤੁਹਾਡੇ ਮੋਟਰਸਾਈਕਲ ਸਕੂਟਰ ਨੂੰ ਸ਼ਿਕਾਰ ਨਾ ਬਣਾ ਦੇਣ ਜੀਹਾਂ ਤਸਵੀਰਾਂ ਦੇਖ ਸਕਦੇ ਹੋ ਚੋਰੀ ਕੀਤੀ ਹੋਈ ਇਹਨਾਂ ਦੇ ਕੋਲੋਂ ਸੱਤ ਮੋਟਰਸਾਈਕਲ ਸਕੂਟਰ ਜਿਹੜੇ ਨੇ ਮਾਲਟਾਊਨ ਚੌਂਕੀ ਵੱਲੋਂ ਬਰਾਮਦ ਕੀਤੇ ਗਏ ਨੇ ਤੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਦੱਸਦੀ ਹੈ ਕਿ ਹਸਪਤਾਲਾਂ ਅਤੇ ਭੀੜ-ਪਾੜ ਵਾਲੇ ਇਲਾਕਿਆਂ ਨੂੰ ਇਹ ਨੌਜਵਾਨ ਨਿਸ਼ਾਨਾ ਬਣਾਉਂਦੇ ਸੀ ਕਿ ਡੀਐਸਪੀ ਸਿਟੀ 1 ਸਤਨਾਮ ਸਿੰਘ ਦੇ ਮੁਤਾਬਕ ਪ੍ਰੈਸ ਵਾਰਤਾ ਦੌਰਾਨ ਸਾਰੀ ਗੱਲਾਂ ਦੱਸੀਆਂ ਗਈਆਂ ਕਿ ਮਲਡਾਉਨ ਚੌਕ ਕੀ ਪੁਲਿਸ ਦੇ ਵੱਲੋਂ 3 ਮੋਟਰਸਾਈਕਲ ਤੇ 4 ਐਕਟਿਵਾ ਸਕੂਟਰ ਬਰਾਮਦ ਕੀਤੇ ਗਏ ਨੇ ਤੇ 2 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਡੀਐਸਪੀ ਸਤਨਾਮ ਸਿੰਘ ਨੇ ਦੱਸਿਆ ਕਿ ਇਹਨਾਂ ਦੇ ਪਹਿਲਾਂ ਵੀ ਚੋਰੀ ਦੇ ਮਕਦਮੇ ਦਰਜ ਨੇ ਅਤੇ ਇਹ ਜ਼ਮਾਨਤ ਦੇ ਉੱਤੇ ਰਿਹਾਤੇ ਨੇ ਤੇ ਡੀਐਸਪੀ ਨੇ ਦੱਸਿਆ ਅਗਲੀ ਪੜਤਾਲ ਕੀਤੀ ਜਾ ਰਹੀ ਹੈ ਇਹ ਚੋਰੀ ਦੇ ਸਕੂਟਰ ਮੋਟਰਸਾਈਕਲ ਕਿੱਥੇ ਵੇਚੇ ਜਾਂਦੇ ਸਨ ਪਿਛਲੇ ਕਾਫੀ ਸਮੇ ਤੋਂ ਮੋਟਰਸਾਈਕਲ ਤੇ ਐਕਟਿਵਾ ਚੋਰੀ ਹੋਣੀਆਂ ਵਾਪਰਤਾ ਹੋ ਰਹੀਆਂ ਸੀ ਜਿੰਦਰਾ ਹਸਪੀਟਲ ਤੇ ਤੇ ਵੀਲਾ ਭਵਨ ਦੇ ਨੇੜੇ ਜਿਸ ਨੂੰ ਸੰਬੰਧ ਚ ਸਪੈਸ਼ਲ ਟੀਮ ਰਵਣ ਜੋਗ ਐਸਐਸਪੀ ਸਾਹਿਬ ਫਟਾਲੀ ਦੀ ਤਰਨਮਾਈ 8 ਇੱਕ ਬਣਾਈ ਗਈ ਸੀ ਜਿਸ ਨੇ ਅਕਟ ਕਰਦੇ ਹੋਏ ਚਾਰ ਚ ਮਾਡਲ ਤੋਂ ਜੀਤ ਸਿੰਘ ਪਹਿਲਾਂ ਇਹਨਾਂ ਨੇ ਪਹਿਲਾਂ ਵੀ ਬਹੁਤ ਜ਼ਿਆਦਾ ਮੋਟਰਸਾਈਕਲ ਵਾਲੇ ਗੈਂਗ ਫੜੇ ਨੇ ਉਹ ਫਿਰ ਜਮਾਨਤ ਹੋ ਜਾਂਦੀ ਹੈ ਬਾਹਰ ਆ ਜਾਂਦੇ ਨੇ ਹੁਣ ਇੱਕ ਦੁਬਾਰਾ ਇੱਕ ਹੋਰ ਗੈਂਗ ਫੜੇ ਇਹਨਾਂ ਨੇ ਦੋ ਮੈਂਬਰੀ ਗੈਂਗ ਹੈ ਇਸ ਦੋ ਮੈਂਬਰੀ ਗੈਂਗ ਦਾ ਹਰਮਨਦੀਪ ਸਿੰਘ ਤੇ ਹਰਵਿੰਦਰ ਸਿੰਘ ਦੇ ਨਾਮ ਦੇ ਮੁੰਡਿਆਂ ਦੇ ਇਹ ਇਨੋਂ ਪਾਸੋਂ 7 ਮੋਟਰਸਾਈਕਲ ਚਾਰ ਐਕਟਿਵ ਬਤ ਤਿੰਨ ਮੋਟਰਸਾਈਕਲ ਚੋਰੀ ਦੇ ਕਾਗਜ਼ ਦਿੱਤੇ ਜਿਹੜੇ ਪਟਿਆਲੇ ਲੋਕਲੀ ਰਹਿਣ ਵਾਲੇ ਨੇ ਇਹਨਾਂ ਦੇ ਪਹਿਲਾਂ ਖਲਾਫ ਇੱਕ ਰਵਿੰਦਰ ਸਿੰਘ ਦੇ ਖਲਾਫ ਇੱਕ ਮੁਕੱਦਮਾ ਹਰਮਨਦੀਪ ਸਿੰਘ ਦੇ ਖਰੀਦ ਦੇ ਖਲਾਫ ਦੋ ਮੁਕੱਦਮੇ ਪਹਿਲਾਂ ਤੋਂ ਇਹ ਬੀ ਲਾਊਟ ਤੇ ਆਏ ਹੋਏ ਨੇ ਤੇ ਇਹਨਾਂ ਨੂੰ ਚੋਰੀशुदा ਮੋਟਰਸਾਈਕਲਾਂ ਨਾਲ ਇੱਕ ਮੋਟਰਸਾਈਕਲ ਨੂੰ ਪਹਿਲਾਂ ਰੱਖਿਆ ਕੀਤਾ ਬਾਬੂ ਕੀਤਾ ਉਸ ਤੋਂ ਬਾਅਦ ਤਰ੍ਹਾਂ ਨੇ ਉਸ ਦਾ ਇਹ ਪ੍ਰੋਜੈਕਟ ਤੇਹੀ دیا ਸੀ ਜੀ ਉਹਦੇ ਤੇ ਅਦੀਬ ਪ੍ਰਾਪਤ ਕੀ ਚੇ ਮੋਟਰਸਾਈਕਲ ਚੇ ਵੀਕਲਿੰਗ ਨੂੰ ਇੱਕ ਜਿਹੜੇ ਮੋਟਰਸਾਈਕਲ ਸਰ ਹੈਗੇ ਇਹ ਇਹ ਚਾਰ ਐਕਟਿਵਰ ਐਕਟਿਵਨ ਐ ਤੇ ਤਿੰਨ ਮੋਟਰਸਾਈਕਲ ਨੇ ਇਹਨਾਂ ਦਾ ਅੱਗੇ ਹੁਣ ਮੰਗਯੋਗਤਾ ਉੱਤੇ ਪੇਸ਼ ਕਰਕੇ ਰਿਮਾਂਡ ਅਸਲ ਕੀਤਾ ਤੇ ਤੇਤਰਾ ਨਿਰਮਾਂਡ ਹੋਰ ਵੀ ਅੱਗੇ ਜੋ ਡਿਟੇਲਡ ਪੁੱਛ ਵਿੱਚ ਕੀ ਟਾਰਗੇਟ ਕਿਹੜੀ ਜਗ੍ਹਾ ਨੂੰ ਕਰਦੇ ਸੀ ਕਿੱਥੋਂ ਮੈਨ ਪੀਡ ਬਰੱਕੇ ਵਾਲੀ ਜਗ੍ਹਾ ਦੀ ਲਾ ਪੌਨ ਮਾਰਕੀਟ ਸਿਧਰਾ ਹਸਪੀਟਲ ਜਾਣਾ ਭੀੜ ਭਰਿਆ ਜਗਾ ਤੇ ਜਿੱਥੇ ਕਰਾਉਡਡ ਪਲੇਸ ਹੋ ਉਥੋਂ ਦੇ ਮੋਟਰਸਾਈਕਲ ਸਰੇ ਪਾਰਟਸ ਨੂੰ ਵੇਚਦੇ ਸੀਗੇ ਕੱਟ ਕੇ ਇਹ ਇਹ ਅੱਜ ਵੀ ਜਿਹੜੀ ਮੋਟਰ ਸੁਪਰਿੰਡਿੰਗ ਨਾਲ ਦੇ ਮੋਟਰਸਾਈਕਲ ਦੇ ਪਾਰਟਸ ਨੂੰ ਵੇਚ ਕੇ ਕੱਟ ਕੇ ਵੇਚਣਦੀ ਹੈ ਬਟ ਇਹ ਹੁਣ ਜਿਹੜਾ ਨਵਾਂ ਗੈਂਗ ਫੜਿਆ ਇਹਦੀ ਹਜੇ ਪੁੱਛ ਕਿਸ ਤੋਂ ਬਾਅਦ ਨਹੀਂ ਸਰ ਕਹਿ ਰਹੇ ਜਿਹੜੇ ਗ로우 ਹੈਗਾ ਕਿ ਅੱਗੇ ਵੀ ਕੋਈ ਤੇ ਲਿੰਕ ਹੈਗੇ ਆ ਜਾਂ ਕਿੱਥੇ ਇਹ ਸਿਸਟਮ ਇਹ ਵੀ ਡਿਟੇਲਡ ਇਹ ਇਨਵੈਸਟੀਗੇਸ਼ਨ ਦਾ ਪਾਰਟ ਆ ਉਦੋਂ ਬਾਅਦ ਹੀ ਪਤਾ ਲੱਗੇ ਕਿ ਇਹ ਪਹਿਲਾਂ ਇਹ ਜੇਲ੍ਹ ਚ ਰੰਦੇ ਨੇ ਜੇਲ੍ਹ ਚ ਫਿਰ ਕੇ ਗੈਂਗ ਬਣਾ ਲਦੇ ਨੇ ਇਸ ਗੱਲ ਕਰਕੇ ਕੇ ਫਿਰ ਮਾਰਦਤ ਕਰਦੇ ਨੇ ਉਂਤਰੰਤਰ ਜਿਵੇਂ ਪੁਲਿਸ ਦਾ ਕੰਮ ਚੱਲਦਾ ਦੋਨੇ ਸਾਹਿਬ ਪਹਿਲਾਂ ਵੀ ਮਾਡਲ ਟਾਉਨ ਤੇ ਜਨਰਲਸ ਖਲਾ ਦੇ ਲੱਗਦੇ ਜਿਹੜੇ ਮੋਟਰਸਾਈਕਲ ਚੋਰੀ ਕੀਤੀ ਹੈ ਉਹਦੇ ਬਾਅਦ ਹਰਿਆਣੇ ਨਾਲ ਜੁੜਦੇ ਸੀ ਕਿਥੇ ਲੱਗਦਾ ਕਿ ਇੰਟਰ ਸਟੇਟ ਗੈਂਗ ਵੀ ਇੱਥੇ ਕੰਮ ਕਰ ਰਹੇ ਨੇ ਮਾਨਸਤਾਨਾ ਪਰ ਇੱਕ ਵਾਰ ਡਿਟੇਲ ਇਹਨਾਂ ਦੀ ਪੁੱਛ ਵਿੱਚ ਹੋਪੀ ਗੱਲ ਕਿ ਕੋਈ ਨਸ਼ਾ ਵਗੈਰਾ ਵੀ ਕਰਦੇ ਸੀ ਇਹੋ ਜੀ ਕੋਈ ਨਸ਼ਾ ਡਰਗ ਟੈਸਟ ਕਰਾਇਆ ਜਾ ਰਿਹਾ ਜੀ ਜੇ ਨਸ਼ੇ ਦੇ ਸਬੰਧ ਸੇ ਕਿਤੇ ਵੀ ਇਨਵੋਲਵਮੈਂਟ ਹੋ ਗਈ ਇਹਨਾਂ ਦੀ ਤੋਂ ਉਸ ਕੋਡ ਨੂੰ ਤਾਂ ਅਦਰ ਅਕਸਰ ਇਹ ਦੇਖਿਆ ਜਾਂਦਾ ਕਿ ਇਹਨਾਂ ਦੇ ਕੋਲ ਮੋਟਰਸਾਈਕਲ ਬਨਾਮਤ ਹੁੰਦੇ ਨੇ ਧਾਰਵਾ ਜਿਹੜੀਆਂ ਸੰਗੀਨ ਨਹੀਂ ਲੱਗਦੀਆਂ ਗਿਆ ਇਸ ਵਾਰ ਕੇ ਧਾਰਾ ਕਿਸ ਤਰ੍ਹਾਂ ਦੀ ਲਗਾ ਕੇ ਜਿਹੜੇ ਕਿ ਕਿਉਂਕਿ ਲਗਾਤਾਰ ਇਹ ਗਰੋਪ ਹੋ ਰਹੇ ਜਾਂਦੇ ਨੇ ਇਹ 112 ਤੋਂ 113 ਧਾਰਾ ਹੁਣ ਨਵੀਂ ਬੀਐਨਐਸ ਚਾਹੀਏ ਉਹ ਵੀ ਇਹਨਾਂ ਤੇ ਲਗਾਈ ਜਾ ਰਹੀ ਹੈ ਤਾਂ ਕਿ ਇਹ ਆਰਗੇਨਾਈਜ਼ਡ ਘਾਰਕਰਾਇਨ ਦਾ ਪਾਰਟ ਨੇ ਤੇ ਜਿਆਦਾ ਦੇਰੇ ਅੰਦਰ ਰਹਿ ਸਕਣ ਤੇ ਤਾਂ ਜੋ ਸਾਖਤਕ ਤੋਂ ਸਾਖਤ ਨਾ ਦਿਖ ਲਾ ਸਕੋ ਤੁਨਨੀ ਕਰ ਵੀ ਕੀਤੀ ਜਾ ਸਕੇ ਤਾਂ ਕਿ ਇਹਨਾਂ ਦੀ ਜਲਦ ਤੋਂ ਜਲਦ ਜਮਾਨਤ ਨਾ ਹੋ ਜੇ ਜਿਹੜੇ ਜਨਤਨ ਜਿਹੜੇ ਦੇ ਹੋਗੇ ਜਿਨ੍ਹਾਂ ਦੇ ਬਾਈਕ ਚੋਰੀ ਹੁੰਦੇ ਉਹਨਾਂ ਨੂੰ ਕਿਵੇਂ ਇਸ ਤੋਂ ਵੀ ਕਾਉਂਸ਼ਨ ਨਹੀਂ ਮਿਲਦੀ ਕਾਉਂਸ਼ਨ ਆਮ ਜਨਤਾ ਨੂੰ ਇਹ ਜਿਹੜੇ ਹੁਣ ਸੱਤ ਵਹੀਕਲ ਨੇ ਇਹ ਅੱਗੇ ਪ੍ਰੈਸ ਕਰਵਾ ਰਹੇ ਆ ਆਮ ਜਨਤਾ ਦੇ ਅੱਗੇ ਉਹਨਾਂ ਨੂੰ ਆਮ ਜਨਤਾ ਨੂੰ ਮਿਲਣਗੇ ਆਮ ਜਨਤਾ ਦਾ ਤਾਂ ਮੇਨ ਮੈਸੇਜ ਆਮ ਜਨਤਾ ਲਈ ਤਾਂ ਮੈਸੇਜ ਤਦ ਸਿਰਫ ਆਪਣੀ ਡਿਊ ਕੇਅਰ ਹੀ ਆ ਉਹਨਾਂ ਦੇ ਵਹੀਕਲ ਦੀ ਇਸ ਤੋਂ ਇਲਾਵਾ ਤਾਂ ਮੇਨ ਪਾਰਕਿੰਗ ਉੱਤੇ ਸੀਸੀਟੀਵੀ ਕੈਮਰੇ ਹੋਰ ਠੇਕੇਦਾਰਾਂ ਤੇ ਥਰੂ ਉਹ ਸਿਗਨਲ ਕਿਰੇ ਕਦੋਂ ਤੱਕ ਹੁਣ ਵਾਪਸ ਕਰ ਦਿੱਤੇ ਜਾਏਗੇ ਕਦੋਂ ਤੱਕ ਇਹ ਸਪੋਰਟ ਕਿੱਥੇ ਜਾਣਗੇ ਜਨਤਾ ਇਹ ਜਲਦ ਤੋਂ ਜਲਦ ਜਦੋਂ ਜ਼ਿੰਮੇਵਾਰੀ ਲਾ ਦੇਣ ਕਿ ਇਹਨਾਂ ਦੇ ਮਾਲਕ ਤੇ ਨਾਲ ਨਾਲ ਉਹਨਾਂ ਨੂੰ ਲੈਣ ਰਿਕਵਰ ਕਿ ਤੁਮ ਇਹ ਲੈ ਜੇ ਮੋਟਰਸਾਈਕਲ ਇਹ ਸਿਗਨਲ ਇਹਦੇ ਪਿਛਲੇ ਪਾਸੇ 24 ਨੰਬਰ ਫਾਰਮ ਡਿਪਟੀ ਸਰਕਲ ਦਾ ਪੀਸੀਆਰ ਦੀ ਬੜੀ ਲੋਕਾਂ ਨੂੰ ਮੰਗਦੇ ਪੀਸੀਆਰ ਬਹੁਤ ਘੱਟ ਹੈ ਸ਼ਹਿਰ ਦੇ ਵਿੱਚ ਜਿਹੜੇ ਇਹਨਾਂ ਵਾਅਦੇ ਪਨ ਪੀਸੀਆਰ ਤੋਂ ਬਹੁਤ ਜ਼ਿਆਦਾ ਦੁਬਾਰਾ ਫਿਰ ਸੁਧਾਰ ਤੇ ਦੁਬਾਰਾ ਸਾਰਾ ਪੀਸੀਆਰ ਦੀਆਂ ਡਿਊਟੀਆਂ ਫਿਰ ਰੀਡਫਾਈਨ ਕੀਤੀਆਂ ਗਈਆਂ ਨੇ ਬਟ ਕਈ ਵਾਰੀ ਵੀ ਡਿਊਟੀ ਹੋ ਜਾਣ ਕਰਕੇ ਉਸ ਤਰ੍ਹਾਂ ਉਹਨੂੰ ਜੀ ਲੱਗਦਾ ਘਾਟਾ ਕੂਚ ਦੀ ਘਾਟ ਹੈ ਜੀ ਨਹੀਂ ਨਹੀਂ ਫੋਰਸ ਤੋਂ ਹੀ ਸਫੀਸ਼ੀਐਂਟ ਹੈ ਵੀਆਪੀ ਡਿਊਟੀ ਹੋਣ ਕਰਕੇ ਵੀਆਪੀ ਡਿਊਟੀ ਤੇ ਫੋਰਸ ਲੱਗ ਜਾਂਦੀ ਉਹਦੇ ਚੋਂ ਪਿੱਛੇ ਆਦੀ ਡਿਊਟੀ ਲੱਗ ਜਾਂਦੀ ਉਹ ਸਾਰੀਆਂ ਮੋਟਰਸਾਈਕਲ ਜਿਹੜੇ ਚੋਰੀ ਹੁੰਦੇ ਆ ਜਿਵੇਂ ਤੁਸੀਂ ਕਹਿ ਰਹੇ ਹੋ ਕਟਵਾੜ ਕੇ ਵੇਚੇ ਜਾਂਦੇ ਸੀ ਕੀ ਇਹ ਡੀਲਰਾਂ ਨੂੰ ਵੇਚੇ ਜਾਂਦੇ ਸੀ ਉਹ ਸਕ੍ਰੈਪ ਵਾਲੇ ਜਿਵੇਂ ਕਹਿ ਸਕਦੇ ਹਾਂ ਕਬਾੜੀਆਂ ਵੇਚੇ ਸੀ ਕਿੱਥੇ ਵੇਚਦੇ ਜੀ ਕੋਈ ਤਸਵੀਰ ਹੋਈ ਤੇ ਛੋਟੇ ਡੀਲਰਾਂ ਨੂੰ ਹੀ ਅੱਗੇ ਜਿਵੇਂ ਕਿਸੇ ਨੂੰ ਚੱਕਾ ਵੇਚਦਾ ਕੱਟ ਕੇ ਜਾਂ ਹੋਰ 파ਟ ਕੱਟ ਕੇ ਵੇਚ ਤੇ ਛੋਟੇ ਡੀਲਰਾਂ ਨੂੰ ਵੇਚੇ ਜਾਂਦੇ ਸੀ ਛੋਟੇ ਅੱਗੇ ਸਕ੍ਰੈਪ ਡੀਲਰਾਂ ਨੂੰ ਵੇਚੇ ਜਾਂਦੇ ਉਹ ਵੀ ਅਸੀਂ ਮਕਦਮਿਆਂ ਦੇ ਵਿੱਚ ਉਹਨਾਂ ਨੂੰ ਵੀ ਬਹੁਤ ਸੋਹੀ ਪਿੱਛੋਂ ਕਿੰਨੇ ਕੁ ਬੰਦੇ ਜਿਹੜੇ ਹੈਗੇ ਨੇ ਜੋ ਦਿਖ ਮਤਲਬ ਤਸਵੀਰ ਸਾਹਮਣੇ ਆਏ ਨੇ ਵੀ ਉਹ ਜਿਨ੍ਹਾਂ ਨੂੰ ਵੇਚ ਰਹੇ ਨੇ ਉਹ ਜੁਨਿਅਰ ਮਾਡਲ ਤੋਂ ਉਹਨਾਂ ਨੇ ਰਣਜੀਤ ਸਿੰਘ ਨੇ ਇਹਨਾਂ ਨੇ ਕਾਫੀ ਅੱਗੇ ਵੀ ਟਾਈਮ ਫੜੇ ਆ ਉਹ ਤੁਹਾਨੂੰ ਡਿਟੇਲ ਅਸੀਂ ਦੱਸਦੇ ਹਾਂ ਠੀਕ ਹੋ ਗਏ ਸਾਰੇ ਥੈਂਕ ਯੂ